ਬੋਲੇ ਸੋ ਨਿਹਾਲ। ਜਥੇਦਾਰ ਤਾਰਾ ਸਿੰਘ, ਬੋਲੇ ਸੋ ਨਿਹਾਲ। ਭਾਈ ਮਨਦੀਪ ਸਿੰਘ ਬੋਪਾਰਾਏ, ਬੋਲੇ ਸੋ ਨਿਹਾਲ।
ਆਪ ਜੀ ਦੇ ਹੁਕਮ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਪੰਜ ਮੈਂਬਰੀ ਕਮੇਟੀ ਵੱਲੋਂ ਜਥੇਦਾਰ ਤਾਰਾ ਸਿੰਘ ਜੀ ਘੁੜਾਣੀ, ਜਥੇਦਾਰ ਅਵਤਾਰ ਸਿੰਘ ਜੀ ਧਮੋਟ ਨੂੰ ਸਟੇਟ ਡੈਲੀਗੇਟ ਅਤੇ ਸਰਦਾਰ ਮਨਦੀਪ ਸਿੰਘ ਬੋਪਾਰਾਏ ਨੂੰ ਜ਼ਿਲ੍ਹਾ ਡੈਲੀਗੇਟ ਲਗਾਇਆ ਗਿਆ। ਇਹਨਾਂ ਨੂੰ ਪੰਥ ਅਤੇ ਪੰਜਾਬ ਦੀ ਸੇਵਾ ਕਰਨ ਦਾ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਬਲ ਬਖਸ਼ਿਓ। ਗੁਰੂ ਗਰੀਬ ਨਵਾਜ ਜੀਓ, ਦੋਵੇਂ ਜਥੇਦਾਰਾਂ ਵੱਲੋਂ ਅਤੇ ਸਰਦਾਰ ਮਨਦੀਪ ਸਿੰਘ ਜੀ ਬੋਪਾਰਾਏ ਵੱਲੋਂ ਅਤੇ ਸਾਰੀ ਹੀ ਸਮੁੱਚੀ ਟੀਮ ਵੱਲੋਂ ਆਪ ਜੀ ਦੇ ਦਰ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਆਪਣੀਆਂ ਮਿਹਰਾਂ ਭਰਿਆ ਹੱਥ ਰੱਖ ਕੇ ਸਾਰੇ ਹੀ ਟੀਮ ਦੇ ਪਾਸੋਂ ਪੰਥ ਦੀ ਸੇਵਾ ਸਮੁੱਚੇ ਢੰਗ ਦੇ ਨਾਲ ਆਪ ਹੀ ਕਰਵਾ ਲੈਣੀ। ਗੁਰੂ ਗਰੀਬ ਨਵਾਜ ਜੀਓ, ਆਪ ਜੀ ਨੇ ਇਹਨਾਂ ਸੇਵਕਾਂ ਦੇ ਅੰਗ ਸੰਗ ਸਹਾਈ ਹੋਵਣਾ। ਸਤਿਗੁਰੂ ਸੱਚੇ ਪਾਤਸ਼ਾਹ ਪਾਰਟੀ ਦੀ ਚੜ੍ਹਦੀ ਕਲਾ।
ਸੋ ਨਿਹਾਲ। ਕਿਹਦਾ ਹੁਕਮ ਸੀਗਾ? ਇਹ ਪੰਜ ਸਿੰਘ ਸਾਹਿਬਾਨ ਦਾ ਹੁਕਮ ਸੀ, ਉਹਦੇ ਹਿਸਾਬ ਦੇ ਨਾਲ। ਸੋ ਜਿਹੜਾ ਕੰਮ ਸੀਗਾ ਉਹ ਸ਼ੁਰੂ ਹੋ ਗਿਆ। ਸੱਤਾਂ ਮੈਂਬਰਾਂ ਦੇ ਵਿੱਚੋਂ ਦੋ ਮੈਂਬਰ ਜਿਹੜੇ ਸਨ ਉਹ ਆਪਸ ਵਿੱਚ ਹੀ ਕਿਸੇ ਕਰਕੇ, ਚਲੋ ਤਕਲੀਫ ਨਾ ਹੋਣ ਦੇ ਕਰਕੇ ਉਹ ਛੱਡ ਕੇ ਪੰਜ ਮੈਂਬਰ ਰਹਿ ਗਏ। ਪੰਜਾਂ ਮੈਂਬਰਾਂ ਨੇ ਆਪਣਾ ਲਗਨ ਨਹੀਂ ਛੱਡਿਆ, ਉਹ ਲੱਗੇ ਰਹੇ ਨੇ। ਕਿਉਂ? ਉਹਨਾਂ ਨੇ ਪੰਜ ਸਿੰਘ ਸਾਹਿਬਾਨ ਦੇ ਅਕਾਲ ਤਖਤ ਤੋਂ ਜੋ ਹੋਏ ਹੁਕਮ ਸਨ ਉਹਨਾਂ ਨੂੰ ਬਜਾਉਣਾ ਸੀ। ਉਹਨਾਂ ਨੂੰ ਪ੍ਰਵਾਨ ਕਰਦਿਆਂ ਇਹਨਾਂ ਨੇ ਆਪੋ ਆਪਣੀ ਜਗ੍ਹਾ ਤੇ ਜਾ ਕੇ, ਆਪੋ ਆਪਣੇ ਪਿੰਡ ਜਾ ਕੇ ਜਿਹੜੀਆਂ ਡਿਊਟੀਆਂ ਲੱਗੀਆਂ, ਜਿਹੜੇ ਗੁਰੂ ਨਾਨਕ ਲੇਵਾ, ਜਿਹੜੇ ਗੁਰੂ ਅਕਾਲ ਤਖਤ ਦੇ ਨਾਲ ਜੁੜੇ ਹੋਏ ਸਨ, ਜਿਹੜੇ ਪੰਜ ਸਿੰਘ ਸਾਹਿਬਾਨਾਂ ਦੇ ਹੁਕਮ ਨੂੰ ਮੰਨਦੇ ਸਨ, ਉਹਨਾਂ ਨੇ ਆਪਣਾ ਆਪਣਾ ਕੰਮ ਸ਼ੁਰੂ ਕਰ ਦਿੱਤਾ। ਆਧਾਰ ਕਾਰਡ ਦੇ ਆਧਾਰ ਤੇ ਜੋ ਜੋ ਵੀ ਚੀਜ਼ਾਂ ਉਹਨਾਂ ਨੇ ਆਪਣੇ ਲੇਖੇ ਤੇ ਮੈਂਬਰ ਬਣਾਏ, ਕਾਪੀਆਂ ਤਿਆਰ ਕਰਤੀਆਂ। ਕਾਪੀਆਂ ਕੋਈ ਪੈਸੇ ਵਾਲੀਆਂ ਨਹੀਂ ਸਨ, ਕਾਪੀਆਂ ਫ੍ਰੀ ਸਨ, ਸਰਦਾ ਸੀ। ਕਿਉਂ ਕਿ ਅਕਾਲ ਤਖਤ ਤੇ ਸਾਰਿਆਂ ਨੂੰ ਨਿਹਚਾ ਸੀ, ਉਹਨਾਂ ਦੇ ਹਿਸਾਬ ਨਾਲ ਹੀ ਇਹ ਸਾਰਾ ਕੰਮ ਚੱਲਦਾ ਸੀ। ਸੋ ਉਹ ਕਾਪੀਆਂ ਤਿਆਰ ਹੋ ਕੇ ਜਦੋਂ ਪੰਜ ਮੈਂਬਰਾਂ ਦੇ ਪਾਸ ਪਹੁੰਚ ਗਈਆਂ, ਉਹਦਾ ਉਹਨਾਂ ਨੇ ਰਿਜ਼ਲਟ ਕੱਢਣ ਲੱਗਣਾ ਸੀ। ਜਦੋਂ ਰਿਜ਼ਲਟ ਕੱਢਣਾ ਹੈ ਤਾਂ ਉੱਥੇ ਫਿਰ ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇਈ। ਉਹ ਜਿਨ੍ਹਾਂ ਤੇ ਵਡਿਆਈਆਂ ਮਿਲਣੀਆਂ ਹੁੰਦੀਆਂ ਨੇ, ਉਹ ਅਕਾਲ ਪੁਰਖ ਨੇ ਆਪਣੇ ਆਪ ਦੇ ਦੇਣੀਆਂ ਨੇ। ਉਸੇ ਦੇ ਵਿੱਚ ਉਹ ਲੜੀ 'ਚ ਪਰੋਏ ਗਏ, ਜਿਨ੍ਹਾਂ ਦੇ ਵਿੱਚੋਂ ਉਹ ਪਰੋਏ ਹੋਏ ਲੜੇ ਸਨ, ਕਹਿੰਦੇ ਇੱਕ ਅਵਤਾਰ ਸਿੰਘ ਧਮੋਟ ਹੈ ਤੇ ਦੂਸਰੇ ਆਪਣੇ ਜਥੇਦਾਰ ਤਾਰਾ ਸਿੰਘ ਪਿੰਡ ਘੁਡਾਣੀਪੁਰ।
ਤੀਸਰਾ ਭਾਈ ਮਨਦੀਪ ਸਿੰਘ ਬੋਪਾਰਾਏ, ਉਹ ਵੀ ਕਢਾਣੀ ਖੁਰਦ ਨੇ, ਬੇਸ਼ੱਕ ਆਪਣਾ ਕਾਰੋਬਾਰ ਪੈ ਬੈਠੇ ਹਨ। ਇਹਨਾਂ ਦੀ ਜਿਹੜੀ ਸੀਗੀ ਉਹ ਹਾਜ਼ਰੀ ਉੱਥੇ ਪ੍ਰਵਾਨ ਹੋ ਗਈ। ਪ੍ਰਵਾਨ ਦੀ ਹਾਜ਼ਰੀ ਇਹੋ ਜਿਹੀ ਹੋਈ ਕਿ ਅਵਤਾਰ ਸਿੰਘ ਧਮੋਟ ਔਰ ਸਰਦਾਰ ਕਰਤਾਰਾ ਸਿੰਘ ਜਥੇਦਾਰ ਕਢਾਣੀ, ਇਹਨਾਂ ਨੂੰ ਆਪਣਾ ਸਟੇਟ ਡੈਲੀਗੇਟ ਚੁਣਿਆ ਗਿਆ, ਸਟੇਟ ਡੈਲੀਗੇਟ। ਤੇ ਦੂਸਰਾ ਜਿਹੜੇ ਸਨ ਮਨਦੀਪ ਸਿੰਘ ਜੀ ਬੋਪਾਰਾਏ, ਉਹਨਾਂ ਨੂੰ ਜ਼ਿਲ੍ਹਾ ਡੈਲੀਗੇਟ ਚੁਣਿਆ ਗਿਆ। ਇਹਨਾਂ ਦੀ ਡਿਊਟੀ ਇਹ ਹੋਈ। ਹੁਣ ਇਹਨਾਂ ਨੇ ਤਿੰਨਾਂ ਨੇ ਜਿਹੜੇ ਚੁਣੇ ਹੋਏ ਨੇ, ਇਹਨਾਂ ਦੇ ਚੁਣਨ ਤੇ ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਨੇ ਇਹਨਾਂ ਤੇ ਮਿਹਰ ਕੀਤੀ ਹੈ, ਉਸੇ ਤਰ੍ਹਾਂ ਜੁੜੀ ਹੋਈ ਕਢਾਣੀ ਖੁਰਦ ਦੀ ਸਾਧ ਸੰਗਤ ਸਾਰੀ ਇਕੱਠੀ ਔਰ ਇੱਥੇ ਜੋ ਬੈਠੇ ਹਨ, ਇਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਸਾਡੇ ਵੱਲੋਂ। ਤੇ ਖੁਸ਼ੀਆਂ ਮਾਣਨ ਔਰ ਚੜ੍ਹਦੀਆਂ ਕਲਾ ਵੱਲ ਹੋਣ। ਇਹਨਾਂ ਦਾ ਕੰਮ ਜੋ ਇਹਨਾਂ ਨੂੰ ਮਿਲੇਗਾ, ਪੰਜ ਮੈਂਬਰਾਂ ਵੱਲੋਂ ਅੱਗੇ ਮਿਲੇਗਾ ਅਕਾਲ ਪੁਰਖ ਦੇ ਹੁਕਮ ਨਾਲ, ਉਹਨੂੰ ਵੀ ਪੂਰਾ ਕਰਨਗੇ। ਹੁਣ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਕੱਠੇ ਹੋ ਕੇ ਆਪਣਾ ਜੋ ਨੁਮਾਇੰਦਾ ਚੁਣਨਾ ਹੈ, ਜਥੇਦਾਰ ਚੁਣਨਾ ਹੈ, ਪ੍ਰਧਾਨ ਚੁਣਨਾ ਹੈ, ਆਪਣਾ ਹੋਰ ਅਧਿਕਾਰੀ ਚੁਣੇ ਜਾਣੇ ਨੇ, ਉਹ ਇਹਨਾਂ ਦੀ 11 ਤਰੀਕ ਨਿਸ਼ਚਿਤ ਹੋ ਚੁੱਕੀ ਹੈ। ਸੋ 11 ਤਰੀਕ ਨੂੰ ਉੱਥੇ ਜਾ ਕੇ ਇਹਨਾਂ ਨੇ ਆਪਣੀ ਹਾਜ਼ਰੀ ਲਵਾ ਕੇ ਇਹਨਾਂ ਨੇ ਹੀ ਅੱਗੇ ਫਿਰ ਕੰਮ ਸ਼ੁਰੂ ਕਰਨਾ ਹੈ। ਜਿਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਗੱਲ ਹਾਲ ਤੱਕ ਸੁਣੀ ਹੈ, ਅਸੀਂ ਇਹ ਚਾਹੁੰਦੇ ਹਾਂ ਕਿ ਅੱਗੇ ਵਾਸਤੇ ਵੀ ਇਹਨਾਂ ਦੀ ਗੱਲ ਸੁਣਦੀ ਰਹਿਣ ਔਰ ਇਹ ਵੀ ਕੰਮ ਕਰਦੇ ਰਹਿਣ। ਜਿਹੜਾ ਕੰਮ ਹੁਣ ਅੱਗੇ ਵਾਸਤੇ ਇਹ ਕਰਨਗੇ, ਉੱਥੋਂ ਜਥੇਦਾਰ ਪ੍ਰਧਾਨ ਜਿਹੜਾ ਹੈਗਾ ਉਹਨੇ ਚੁਣਿਆ ਜਾਣਾ, ਅਧਿਕਾਰੀ ਚੁਣੇ ਜਾਣੇ ਨੇ। ਉਹ ਜਿਹੜੇ ਹੁਕਮ ਇਹਨਾਂ ਦੇ ਲਾਉਣਗੇ, ਉਸ ਨੂੰ ਇਹ ਸਿਰੇ ਮੱਥੇ ਸਹਿਣਗੇ ਔਰ ਸਿਰੇ ਮੱਥੇ ਸਹਿੰਦੇ ਹੋਏ ਉਹਨਾਂ ਦਾ ਪੂਰਾ ਸਹਿਯੋਗ ਦੇਣਗੇ। ਨਾਲ ਦੀ ਨਾਲ ਇਹ ਵੀ ਬੇਨਤੀ ਹੈ ਕਿ ਜੋ ਪਿੰਡ ਵਾਸੀ ਇਹ ਹੁਕਮ ਕਰਨਗੇ ਆਪਣੇ, ਉਹ ਇਹਨਾਂ ਨੂੰ ਕਰਨਗੇ ਤੇ ਅੱਗੇ ਪਿੰਡ ਦੇ ਕੋਲੋਂ ਜੋ ਸਹਿਯੋਗ ਮੰਗਣਗੇ, ਉਹ ਪਿੰਡ ਵਾਲਿਆਂ ਨੇ ਵੀ ਇਹਨਾਂ ਨੂੰ ਪੂਰਾ ਸਹਿਯੋਗ ਦੇਣਾ ਹੈ। ਜੇ ਆਪਾਂ ਸਹਿਯੋਗ ਦੇਵਾਂਗੇ, ਤਦੀ ਆਪਣਾ ਖੇਤਰੀ ਪਾਰਟੀ ਜਿਹੜੀ ਪੰਜਾਬ ਦੀ ਹੈਗੀ, ਉਹ ਬੜੀ ਮਜ਼ਬੂਤ ਹੋ ਜਾਏਗੀ, ਬੁਲੰਦੀਆਂ ਵੱਲ ਜਾਏਗੀ। ਰੁਕੇ ਹੋਏ ਕੰਮ ਜਿਹੜੇ ਵਿਕਾਸ ਦੇ ਹਨ, ਉਹ ਸਾਰੇ ਪੂਰੇ ਹੋ ਜਾਣਗੇ। ਕਿਉਂਕਿ ਇਹ ਜਦੋਂ 1920 ਦੇ ਵਿੱਚ ਤਿਆਰ ਕੀਤਾ ਗਿਆ ਸੀ ਖਾਲਸਾ ਕਮੇਟੀ ਜਿਹੜੀ ਹੈ, ਸ਼੍ਰੋਮਣੀ ਕਮੇਟੀ, ਇਹ ਵੀ 1920 ਨਵੰਬਰ 'ਚ ਹੋਈ ਸੀਗੀ ਔਰ 3 ਦਿਨ ਬਾਅਦ ਸ਼੍ਰੋਮਣੀ ਅਕਾਲੀ ਦਲ ਹੋ ਗਿਆ ਸੀ। ਇਸੇ ਕਰਕੇ ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ, ਉਹ ਸ਼੍ਰੋਮਣੀ ਕਮੇਟੀ ਦਾ ਬੇਟਾ ਹੈ, ਉਹ ਇਹਦੀ ਮਾਂ ਹੈ, ਕਿਉਂਕਿ ਉਹ ਪਹਿਲਾਂ ਚੁਣੀ ਗਈ ਸੀ, ਇਹ ਬਾਅਦ ਦੇ ਵਿੱਚ ਚੁਣੇ ਗਏ ਤੇ ਤਿੰਨ ਦਿਨ ਇਹਨੂੰ ਬੇਟਾ ਕਿਹਾ ਜਾਂਦਾ। ਚਲੋ, ਉਹ ਬੁਲੰਦੀਆਂ ਵੱਲ ਲੈ ਕੇ ਜਾਣਾ ਹੈ, ਪੰਜਾਬ ਨੂੰ ਚੜ੍ਹਦੀ ਕਲਾ ਵੱਲ ਜਾਣਾ ਹੈ। ਰੁਕੇ ਹੋਏ ਕੰਮ ਜਿਹੜੇ ਹਾਲ ਤੱਕ ਵਿਕਾਸ ਦੇ ਰੁਕੇ ਨੇ, ਉਹ ਵੀ ਇਹ ਪੂਰੇ ਕਰਨਗੇ, ਹੋਰ ਵੀ ਮਜ਼ਬੂਤ ਕਰਨੇ, ਕਿਉਂਕਿ ਇਹ ਪਾਰਟੀ ਦਾ ਨਾਮ ਹੀ ਸੀਗਾ ਕਿ ਜਦੋਂ ਇਹ ਧਰਮ ਦੀ ਰੱਖਿਆ ਕਰੇਗੀ ਔਰ ਗਰੀਬਾਂ ਤੇ ਮਜ਼ਦੂਰਾਂ ਦੀ ਰੱਖਿਆ ਕਰੇਗੀ ਔਰ ਦੇਸ਼ ਨੂੰ, ਸੂਬੇ ਨੂੰ ਵਿਕਾਸ ਵੱਲ ਲੈ ਕੇ ਜਾਏਗੀ। ਆਓ ਅਸੀਂ ਵੀ ਵਾਅਦਾ ਕਰਦੇ ਹਾਂ ਕਿ ਜੋ ਹੁਕਮ ਇਹਨਾਂ ਨੂੰ ਉੱਤੋਂ ਮਿਲੇਗਾ, ਇਹ ਅੱਗੇ ਆਉਣਗੇ। ਜੋ ਪਿੰਡ ਦੇ ਵਿੱਚ ਇਹ ਆ ਕੇ ਇਹਨੇ ਸਹਿਯੋਗ ਲੈਣਾ ਹੋਏਗਾ, ਉਹ ਇਹ ਸਹਿਯੋਗ ਪਿੰਡ ਵਾਲਾ ਇਹਨੂੰ ਦੇਣਗੇ ਤੇ ਜੇ ਅਸੀਂ ਸਹਿਯੋਗ ਦੇਵਾਂਗੇ ਤੇ ਪਾਰਟੀ ਬੁਲੰਦ ਹੋਏਗੀ, ਤਦੇ ਅਸੀਂ ਲੋਕ ਸੁਖੀ ਪਰਲੋਕ ਸੇਲੇ ਦੇ ਵਡ ਭਾਗੀ ਬਣ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸ਼ਬਦ ਦੇ ਅਵਤਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਹਜ਼ੂਰ 'ਚ ਜੁੜ ਬੈਠੇ ਗੁਰੂ ਰੂਪ ਖਾਲਸਾ ਸਾਧ ਸੰਗਤ, ਫਤਿਹ ਅਰਜ਼ ਕਰਦਾ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਚਰਨਾਂ 'ਚ ਅੱਜ ਕਿਉਂ ਹਾਂ, ਇਹਦੇ ਬਾਰੇ ਸਰਪੰਚ ਸਰਦਾਰ ਅਵਤਾਰ ਸਿੰਘ ਨੇ ਬਹੁਤ ਚੰਗੀ ਤਰ੍ਹਾਂ ਸਾਰਾ ਇਤਿਹਾਸ ਦੱਸਿਆ ਹੈ। ਉਹਦੇ ਬਾਰੇ ਮੇਰਾ ਨਹੀਂ ਖਿਆਲ ਕਿ ਤੁਹਾਡੇ ਵਿੱਚੋਂ ਕੋਈ ਵੀ ਅਜਿਹਾ ਇਨਸਾਨ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਅਜੋਕੀ ਦੁਰਦਸ਼ਾ ਬਾਰੇ ਨਹੀਂ ਪਤਾ ਹੋਣਾ ਕਿ ਜਿਸ ਵੀ ਚੋਣ ਦੇ ਵਿੱਚ ਉਹ ਖੜਦੇ ਨੇ, ਜ਼ਮਾਨਤ ਜ਼ਬਤ ਹੋ ਜਾਂਦੀ ਆ। ਔਰ ਗਨੀਮਤ ਹੈ ਕਿ ਉਹ ਪਾਰਟੀ ਜਿਹਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਤੇ ਜਿੱਤੀ, ਜਿਹਨੇ ਦੇਸ਼ ਨੂੰ ਐਮਰਜੈਂਸੀ ਵਰਗੇ ਹਾਲਾਤਾਂ ਚੋਂ ਮੋਰਚੇ ਲਾ ਕੇ ਕੱਢਿਆ, ਉਹਦੀ ਹਾਲਤ ਇਹ ਹੋ ਚੁੱਕੀ ਹੈ ਕਿ ਉਹ ਜਿਸ ਵੀ ਕਚਹਿਰੀ 'ਚ ਜਾਂਦੇ ਨੇ, ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਔਰ ਸਤਿਕਾਰਯੋਗ ਖਾਲਸਾ ਜੀ, ਹਾਲਤ ਇੱਥੇ ਤੱਕ ਪਹੁੰਚ ਗਈ ਕਿ ਤੁਸੀਂ ਜੇਬ 'ਚ ਲੱਖਾਂ ਦੀਆਂ ਗੁੱਟੀਆਂ ਪਾਓ ਤੇ ਚੰਡੀਗੜ੍ਹ ਦੇ ਬੰਦਿਆਂ ਦੇ ਚਰਨਾਂ 'ਚ ਰੱਖਿਆ ਆਓ, ਤਾਂ ਮੁੜਦੇ ਹੋਏ ਤੁਸੀਂ ਮੀਤ ਪ੍ਰਧਾਨ ਹੁੰਦੇ ਹੋ, ਜਨਰਲ ਸੈਕਟਰੀ ਹੁੰਦੇ ਹੋ। ਤੁਹਾਡੀਆਂ ਜਿਹੜੀਆਂ ਕੁਰਬਾਨੀਆਂ ਨੇ, ਉਹ ਕਿਸੇ ਮਾਇਨੇ ਨਹੀਂ ਰੱਖਦੀਆਂ। ਸੋ ਇਸ ਕਰਕੇ ਸਾਨੂੰ ਇੱਥੇ ਆਪ ਦੇ ਚਰਨਾਂ 'ਚ ਹਾਜ਼ਰ ਹੋਣਾ ਪਿਆ। ਸੋ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਧਰਮ ਗ੍ਰੰਥਾਂ 'ਚ ਲਿਖਿਆ ਕਿ ਜਨਮ ਲੈਣ ਤੋਂ ਮਰਨ ਤੱਕ, ਸਿਵਿਆਂ 'ਚ ਜਾਣ ਤੱਕ ਬੰਦਾ ਤਿੰਨ ਤਰ੍ਹਾਂ ਦੀਆਂ ਧਰਤੀਆਂ ਤੇ ਵਿਚਰਦਾ। ਪਹਿਲੀ ਜਨਮ ਭੂਮੀ, ਜਿੱਥੇ ਜਨਮ ਭੂਮੀ ਹੁੰਦੀ ਆ ਉਹਨੂੰ ਕੋਈ ਸੋਝੀ ਤਾਂ ਨਹੀਂ ਹੁੰਦੀ, ਪਰ ਉੱਥੇ ਰੁੜਨਾ ਸਿੱਖਦਾ, ਬੋਲਣਾ ਸਿੱਖਦਾ। ਔਰ ਦੂਸਰੀ ਹੁੰਦੀ ਆ ਪਲਣ ਭੂਮੀ। ਪਲਣ ਭੂਮੀ ਜਿੱਥੇ ਉਹ ਤੁਰਨਾ ਸਿੱਖਦਾ, ਥੋੜ੍ਹੀ ਪੜ੍ਹਾਈ ਕਰਦਾ। ਔਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਅਹਿਮ ਭੂਮੀ ਮੰਨੀ ਜਾਂਦੀ ਆ, ਉਹ ਹੈ ਕਿਸੇ ਬੰਦੇ ਦੀ ਕਰਮ ਭੂਮੀ। ਸੋ ਕਰਮ ਭੂਮੀ ਆ ਜਿੱਥੇ ਬੰਦਾ ਹਰ ਕੀਤੇ ਕਰਮ ਦਾ ਆਪ ਜ਼ਿੰਮੇਵਾਰ ਹੁੰਦਾ, ਕਿਉਂਕਿ ਉਹ ਬਾਲ ਤੇ ਜਵਾਨੀ ਅਵਸਥਾ ਨੂੰ ਪਾਰ ਕਰ ਚੁੱਕਿਆ ਹੁੰਦਾ ਤੇ ਉਹ ਆਪਣੇ ਕੀਤੇ ਹਰ ਕੰਮ ਦਾ ਆਪ ਜ਼ਿੰਮੇਵਾਰ ਹੁੰਦਾ। ਸੋ ਮੇਰੇ ਯਾਦ ਆਉਂਦੇ ਨੇ ਉਹ ਦਿਨ ਜਦੋਂ ਮੈਂ ਕਢਾਣੀ ਖੁਰਦ ਦੇ ਵਿੱਚ ਪੈਰ ਧਰਿਆ ਤਾਂ ਇੱਥੇ ਦੇ ਲੋਕਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ। ਇਹ ਮੇਰੀ ਕਰਮ ਭੂਮੀ ਬਣ ਗਈ। ਇੱਥੋਂ ਮੈਂ ਹਰ ਚੀਜ਼ ਪ੍ਰਾਪਤ ਕੀਤੀ ਆ। ਮੇਰੇ ਯਾਦ ਆ ਕਿ ਉਹ ਬਾਬਾ ਠਾਕਰਾ ਸੀ, ਉਹਦੇ ਘਰ ਤੋਂ ਜਦੋਂ ਅਸੀਂ ਉਰੇ ਆਉਂਦੇ ਸੀ ਤਾਂ ਸਾਰੇ ਬਜ਼ੁਰਗ, ਸਾਰੇ ਨੌਜਵਾਨ ਮੈਨੂੰ ਪਿਆਰ ਨਾਲ ਹਾਲ ਚਾਲ ਪੁੱਛਦੇ ਸੀ ਤੇ ਮੈਨੂੰ ਮਾਣ ਸਤਿਕਾਰ ਦਿੰਦੇ ਸੀ। ਸੋ ਇਹ ਮੇਰੀ ਕਰਮ ਭੂਮੀ ਹੈ। ਇੱਥੋਂ ਮੈਂ ਸਿੱਖਿਆ ਕਿ ਕਿਵੇਂ ਪਾਰਟੀ ਦੇ ਵਿੱਚ ਵਿਚਰਿਆ ਜਾਂਦਾ, ਕਿਵੇਂ ਸਿਆਸੀ ਜਿਹੜੀਆਂ ਗੁੰਝਲਾਂ ਨੇ ਉਹਨਾਂ ਚੋਂ ਨਿਕਲਿਆ ਜਾਂਦਾ। ਸੋ ਇਹ ਮੇਰੀ ਕਰਮ ਭੂਮੀ ਹੈ। ਮੈਂ ਇੱਥੋਂ ਬੜਾ ਕੁਝ ਸਿੱਖਿਆ। ਬਹੁਤ ਨਤਮਸਤਕ ਹਾਂ ਮੈਂ ਇਸ ਧਰਤੀ ਲਈ, ਕਿਉਂਕਿ ਮੇਰੀਆਂ ਯਾਦਾਂ, ਅੱਜ ਮੈਂ ਜਿੱਥੇ ਮਰਜ਼ੀ ਚਲਾ ਜਾਵਾਂ ਤਾਂ ਸਰਦਾਰ ਅਵਤਾਰ ਸਿੰਘ, ਕਿਉਂਕਿ ਇਹਨਾਂ ਨੇ ਫੌਜ 'ਚ ਵੀ ਭਰਤੀ ਕੀਤੀ ਆ, ਉਹ ਕਹਿੰਦੇ ਨੌਕਰੀ ਕੀਤੀ ਆ, ਕਹਿੰਦੇ ਹੁੰਦੇ ਨੇ ਕਿ ਬੰਦਾ ਫੌਜੀ ਜਦੋਂ ਭਰਤੀ ਹੋ ਜਾਂਦਾ, ਉਹਨੂੰ ਕਹਿੰਦੇ ਨੇ ਵੀ ਤੈਨੂੰ ਅਜੇ ਤਨਖਾਹ ਉਨੀ ਨਹੀਂ ਮਿਲਣੀ, ਨਾ ਤੈਨੂੰ ਪੱਕਾ ਸਮਝਿਆ ਜਾਣਾ, ਪਹਿਲਾਂ ਤੂੰ ਲੰਗਰੂਟੀ ਕਰਕੇ ਆ। ਸੋ 9 ਮਹੀਨੇ ਦੀ ਆਪਣੀ ਟ੍ਰੇਨਿੰਗ ਜਿਹੜੀ ਲੈਂਦਾ, ਉਹਨੂੰ ਕਹਿੰਦੇ ਨੇ ਕਿ ਉਹ ਰੰਗਰੂਟੀ ਕਰਦਾ। ਸੋ ਮੈਂ ਕਢਾਣੀ ਦੇ ਵਿੱਚ ਅਕਾਲੀ ਦਲ 'ਚ ਆਉਣ ਤੋਂ ਪਹਿਲਾਂ ਇੱਥੇ ਰੰਗਰੂਟੀ ਕੀਤੀ ਆ। ਇਹ ਮੇਰੀ ਕਰਮ ਭੂਮੀ ਆ, ਇਸ ਨੂੰ ਸਜਦਾ। ਔਰ ਮੈਂ ਤੁਹਾਡੇ ਨੂੰ ਵਾਅਦਾ ਕਰਦਾ ਕਿ ਭਾਵੇਂ ਕਿ ਅਰਦਾਸ ਕੀਤੀ ਆ ਸੰਗਤ ਰੂਪ ਦੇ ਵਿੱਚ ਕਿ ਮੈਂ, ਸਰਦਾਰ ਤਾਰਾ ਸਿੰਘ ਤੇ ਸਰਦਾਰ ਮਨਦੀਪ ਸਿੰਘ, ਅਸੀਂ ਪੰਥ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਤਤਪਰ ਰਹਾਂਗੇ। ਪਰ ਇਹ ਜਿਹੜੇ ਯਤਨ ਨੇ, ਇਹ ਯਤਨ ਤਾਂ ਹੀ ਸਫਲ ਹੋ ਸਕਣਗੇ ਜੇਕਰ ਤੁਹਾਡਾ ਸਾਰਿਆਂ ਦਾ ਸਾਥ ਹੋਊਗਾ, ਕਿਉਂਕਿ ਇਕੱਲਾ ਬੰਦਾ ਕੋਈ ਵੱਡਾ ਨਹੀਂ ਹੈ। ਵੱਡੇ ਵੱਡੇ ਰਾਜੇ ਤੁਸੀਂ ਆਥਣ ਨੂੰ ਜਿਹੜੇ ਕਹਿੰਦੇ ਅਸੀਂ 25-25 ਸਾਲ ਰਾਜ ਕਰਾਂਗੇ, ਉਹ ਸੜਕਾਂ ਤੇ ਮਾਰੇ ਮਾਰੇ ਫਿਰਦੇ ਨੇ, ਕੋਈ ਉਹਨਾਂ ਦਾ ਬਾਤ ਨਹੀਂ ਪੁੱਛਦਾ। ਤੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਜੋਕਰ ਕਹਿੰਦੇ ਹੁੰਦੇ ਸੀ, ਉਹ ਅੱਜ ਪੰਜਾਬ ਦੇ ਤਾਜਦਾਰ ਨੇ, ਉਹ ਪੰਜਾਬ ਦੀਆਂ ਨੀਤੀਆਂ ਘੜਦੇ ਨੇ। ਸੋ ਸਭ ਕੁਝ ਤੁਹਾਡੇ ਹੱਥ 'ਚ ਆ। ਸੋ ਤੁਹਾਡੇ ਸਾਥ ਤੋਂ ਬਿਨਾਂ ਕੁਝ ਨਹੀਂ ਬਣ ਸਕਦਾ। ਮੈਂ ਬੇਨਤੀ ਕਰਦਾ ਕਿ ਤੁਸੀਂ ਸਾਥ ਦਿਓ, ਜਿਵੇਂ ਤੁਸੀਂ ਹਮੇਸ਼ਾ ਹੀ, ਇਹ ਮੇਰੀ ਕਰਮ ਭੂਮੀ ਆ, ਔਰ ਅਸੀਂ ਵੀ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਉਲਾਂਭਾ ਨਹੀਂ ਆਉਣ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਦੇ ਸਨਮਾਨ ਸਮਾਰੋਹ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਤਾਰਾ ਸਿੰਘ ਕਢਾਣੀ ਔਰ ਸਾਡੀ ਟੀਮ ਅਵਤਾਰ ਸਿੰਘ ਧਨੌਰ ਤੇ ਮਨਦੀਪ ਸਿੰਘ ਬੋਪਾਰਾਏ, ਅਸੀਂ ਇਹ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੁਸ਼ਕਲਾਂ ਨੇ ਲੋਕਾਂ ਦੀਆਂ, ਉਹਨੂੰ ਹੱਲ ਕਰਾਉਣ ਤੱਕ ਜਾਵਾਂਗੇ, ਘਰ ਘਰ ਪਹੁੰਚਾਂਗੇ, ਕਮੇਟੀਆਂ ਬਣਾਵਾਂਗੇ, ਹਾਈ ਕਮਾਂਡ ਦੇ ਹੁਕਮਾਂ ਅਨੁਸਾਰ ਪੂਰੇ ਤਨਦੇਹੀ ਨਾਲ ਸੇਵਾ ਕਰਾਂਗੇ। ਔਰ ਸਾਨੂੰ ਪੂਰਾ ਆਸ ਹੈ, ਜੋ ਸਾਡੀ ਆਪਣੀ ਪੰਜ ਮੈਂਬਰੀ ਕਮੇਟੀ ਵੱਲੋਂ ਅਕਾਲੀ ਦਲ ਬਣਾਇਆ ਗਿਆ ਹੈ, ਇਹ ਪੂਰਾ ਚੜ੍ਹਦੀ ਕਲਾ ਜਾ ਰਿਹਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਪੂਰੀ ਤਨਦੇਹੀ ਨਾਲ ਸੰਪਰਕ ਕਰਾਂਗੇ ਔਰ ਪਿੰਡ ਵੱਲੋਂ ਅਸੀਂ ਬਹੁਤ ਖੁਸ਼ ਹਾਂ, ਸਾਡਾ ਬਹੁਤ ਸਨਮਾਨ ਕਰਿਆ ਪਿੰਡ ਵਾਲਿਆਂ ਨੇ ਔਰ ਅਸੀਂ ਗੁਰੂ ਮਹਾਰਾਜ ਦੇ ਦਰਸ਼ਨ ਹੋ ਕੇ ਧੰਨਵਾਦ ਕਰਦੇ ਗੁਰੂ ਮਹਾਰਾਜ ਦਾ, ਪਿੰਡ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਸਾਨੂੰ ਬਹੁਤ ਵੱਡਾ ਸਾਥ ਦਿੱਤਾ।
ਸਰਦਾਰ ਜੀ, ਇਹ ਕਿੰਨੀ ਵੱਡੀ ਜ਼ਿੰਮੇਵਾਰੀ ਸਮਝਦੇ ਹੋ ਤੁਸੀਂ, ਜਿਹੜੀ ਜ਼ਿੰਮੇਵਾਰੀ ਮਿਲੀ ਹੈ ਜੀ ਅੱਜ ਤੁਹਾਨੂੰ ਸਾਰਿਆਂ ਨੂੰ?
ਇਸ ਜ਼ਿੰਮੇਵਾਰੀ ਅਸੀਂ ਬਹੁਤ ਵੱਡੀ ਪੰਜਾਬ ਲੈਵਲ ਦੀ ਜ਼ਿੰਮੇਵਾਰੀ ਸਮਝਦੇ ਹਾਂ, ਪੰਜਾਬ ਲੈਵਲ ਤੋਂ ਉੱਪਰ ਵਰਲਡ ਲੈਵਲ ਦੀ ਜ਼ਿੰਮੇਵਾਰੀ ਸਮਝਦੇ ਹਾਂ, ਕਿਉਂਕਿ ਬਾਹਰਲੇ ਦੇਸ਼ਾਂ ਤੋਂ ਵੀ ਸਾਨੂੰ ਬਹੁਤ ਫੋਨ ਆਉਂਦੇ ਨੇ। ਇਹ ਜਿਹੜਾ ਅਕਾਲੀ ਦਲ ਬਣਿਆ ਬਹੁਤ ਸਟਰੋਂਗ ਹੈ ਔਰ ਬਾਹਰ ਦੇਸ਼ਾਂ ਤੋਂ ਚੜ੍ਹਦੀ ਕਲਾ ਜਾਵੇਗਾ ਔਰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਜਿਹੜਾ ਮੀਡੀਆ ਮਤਲਬ ਸਾਥ ਦਿੰਦਾ ਹੈ, ਅਕਾਲੀ ਦਲ ਦਾ ਕਵਰ ਕਰਦਾ ਹੈ ਤੇ ਮੀਡੀਆ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਜਿਹੜਾ ਕਿ ਸਾਨੂੰ ਮਤਲਬ ਔਰ ਸੱਚੀ ਸੁੱਚੀ ਮਤਲਬ ਇਮਾਨਦਾਰੀ ਨਾਲ ਕੰਮ ਕਰਾਂਗੇ।
ਔਰ ਅੱਗੇ ਵੀ ਵਾਸਤੇ ਸਾਡੀ
ਅੱਗੇ ਵਾਸਤੇ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਕਮੇਟੀਆਂ ਬਣਾ ਕੇ ਪੂਰਾ ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਰਹਾਂਗੇ।
ਧੰਨਵਾਦ ਜੀ ਤੁਹਾਡਾ ਬਹੁਤ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂਜੀ ਬੋਪਾਰਾਏ ਸਾਹਿਬ, ਅੱਜ ਅਸੀਂ ਵੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਹਾਂ ਜੀ। ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਤੇ ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅੱਜ ਪਿੰਡ ਘੜਾਣੀ ਖੁਰਦ ਵੱਲੋਂ ਤਿੰਨਾਂ ਜਥੇਦਾਰਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਸਾਨੂੰ ਪਿੰਡ ਵੱਲੋਂ ਵੀ ਪੂਰਾ ਸਮਰਥਨ ਮਿਲਿਆ ਸੀਗਾ ਤੇ ਅਸੀਂ ਪਿੰਡ ਦੇ ਵੀ ਤੇ ਜੋ ਵੀ ਕਾਰਜ ਵਗੈਰਾ ਹੈਗੇ ਸਾਰੀ ਉਹਨਾਂ ਨੂੰ ਤੇ ਹਲਕੇ ਵਾਲਿਆਂ ਨੂੰ ਸਾਰਿਆਂ ਨੂੰ ਵੀ ਅਸੀਂ ਹਾਈ ਕਮਾਂਡ ਤੱਕ ਪਹੁੰਚਾਵਾਂਗੇ ਅਤੇ ਅਸੀਂ ਹਲਕੇ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਅਸੀਂ ਤੇ ਪੂਰੀ ਜਿਹੜੀ ਕਮੇਟੀ ਹੈਗੀ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਨੂੰ ਇਹ ਅਹੁਦੇ ਬਖਸ਼ੇ ਨੇ।
ਸਰਦਾਰ ਜੀ, ਹੋਰ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਹੋਰ ਅਸੀਂ ਇਹੀ ਕਰਨਾ ਚਾਹੁੰਦੇ ਹਾਂ ਜੀ, ਅਸੀਂ ਤਕਰੀਬਨ ਜਿਹੜੀ ਹੁਣ ਹਲਕੇ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ, ਉਹਨਾਂ ਦੀਆਂ ਜਿਹੜੀਆਂ ਵੀ ਹੋਣਗੀਆਂ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਅੱਗੇ ਕਮੇਟੀ ਤੱਕ ਲੈ ਕੇ ਜਾਵਾਂਗੇ ਔਰ ਪੂਰੇ ਅਸੀਂ ਸਾਰਿਆਂ ਨੂੰ ਸਹਿਯੋਗ ਨਾਲ ਨਾਲ ਲੈ ਕੇ ਤੁਰਾਂਗੇ ਅਸੀਂ ਸਾਰਿਆਂ ਨੂੰ।
ਜੀ, ਯੂਥ ਨੂੰ ਨਾਲ ਜੋੜਨ ਵਾਸਤੇ ਤੁਸੀਂ ਮਨਦੀਪ ਜੀ ਕੀ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਜਿਹੜੇ ਨੇ ਐਫਰਟਸ ਕਰੋਗੇ?
ਅਸੀਂ ਯੂਥ ਨੂੰ ਨਾਲ ਜੋੜਨ ਵਾਸਤੇ ਅਸੀਂ ਜਿਵੇਂ ਮੇਰੇ ਨਾਲ ਕਮੇਟੀ ਮੈਂਬਰ ਜਿਵੇਂ ਇਸ ਟਾਈਮ ਸਾਡਾ ਅਵਤਾਰ ਸਿੰਘ ਢਮੋੜ, ਜਥੇ ਤਾਰਾ ਸਿੰਘ ਜੀ ਨੇ, ਅਸੀਂ ਸਾਰੇ ਯੂਥ ਨੂੰ ਜਿਵੇਂ ਅੱਗੇ ਨਸ਼ਿਆਂ ਦੇ ਦਲਦਲ 'ਚ ਪਏ ਹੋਏ ਨੇ ਜਾਂ ਹੋਰ ਵੀ ਕਿ ਮਤਲਬ ਘਾਣ ਹੋ ਰਿਹਾ, ਉਸ ਜ਼ਮਾਨੇ ਵਿੱਚੋਂ ਕੱਢ ਕੇ ਬਾਦਲ ਸਾਹਿਬ ਨੇ, ਸੁਖਬੀਰ ਨੇ ਜਿਹੜਾ ਘਾਣ ਕੀਤਾ ਉਹਨਾਂ ਜਵਾਨੀ ਦਾ, ਅਸੀਂ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਅਸੀਂ ਆਪ ਨਾਲ ਜੋੜਾਂਗੇ। ਅਸੀਂ ਮਤਲਬ ਵਧੀਆ ਸੇਧ ਦੇ ਕੇ ਨਾਲ ਚੱਲਾਂਗੇ। ਅਸੀਂ ਪਿੰਡ ਪਿੰਡ ਪੱਧਰ ਤੇ ਯੂਥ ਨੂੰ ਉੱਚਾ ਚੱਕਾਂਗੇ। ਇੰਨਾ ਹੀ ਕਹਿੰਦਾ ਹੋਇਆ ਮੈਂ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਇਹ ਬੇਨਤੀ ਸੁਣ ਪ੍ਰਭ ਮੇਰੇ।
ਜੈਕਾਰੇ ਲਾ ਦਿਓ ਜੀ ਪੰਥ।